ਦੁੱਧ ਦਾ ਟੈਂਕਰ ਪਲਟਣ ਦੀਆਂ ਇਹ ਤਸਵੀਰਾਂ ਗੁਰਾਇਆ ਫਲੋ- Phillaur ਹਾਈਵੇ ਦੀਆਂ ਨੇ ਤੇ ਉੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਦੋਂ ਦੁੱਧ ਦਾ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਿਵੇਂ ਦੁੱਧ ਨੂੰ ਇਕੱਠਾ ਕਰਨ ਦੀ ਲੋਕਾਂ ਦੇ ਵਿੱਚ ਹੋੜ ਮੱਚ ਜਾਂਦੀ ਹੈ। ਹਾਦਸਾ ਕਿਵੇਂ ਹੋਇਆ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਦਰਅਸਲ ਇਹ ਜਿਹੜਾ ਮੇਨ ਹਾਈਵੇ ਹੈਗਾ ਵਾ, ਲੁਧਿਆਣਾ ਤੋਂ ਲੈ ਕੇ ਜੇਕਰ ਜਲੰਧਰ ਦੀ ਗੱਲ ਕਰੀਏ ਉੱਥੇ ਹੋਇਆ, ਤੇ ਜੇਕਰ ਐਗਜ਼ੈਕਟ ਪੁਆਇੰਟ ਦੀ ਗੱਲ ਕਰੀਏ ਤਾਂ ਗੁਰਾਇਆ Phillaur ਦੇ ਬਿਲਕੁਲ ਸੈਂਟਰ ਦੇ ਵਿੱਚ ਹੋਇਆ, ਨਜ਼ਦੀਕ ਹੋਇਆ। ਤੇ ਜਿਵੇਂ ਹੀ ਹਾਦਸਾ ਹੁੰਦਾ, ਮੌਕੇ ਦੇ ਉੱਤੇ ਲੋਕ ਪਹੁੰਚ ਜਾਂਦੇ ਨੇ ਤੇ ਆਪਣੀਆਂ ਕੋਈ ਲੋਕ ਬਾਲਟੀਆਂ ਲੈ ਕੇ ਆ ਜਾਂਦਾ ਹੈ, ਕੋਈ ਲੋਕ ਕੈਨੀਆਂ ਲੈ ਕੇ ਆ ਜਾਂਦੇ ਨੇ ਤੇ ਕੋਈ ਲੋਕ ਬੋਤਲਾਂ ਲੈ ਕੇ ਆ ਜਾਂਦੇ ਨੇ। ਜਦ ਦੇਖਦੇ ਨੇ ਕਿ ਦੁੱਧ ਡੁੱਲਦਾ ਜਾ ਰਿਹਾ ਹੈ ਤਾਂ ਇਸ ਨੂੰ ਆਪੋ ਆਪਣੇ ਭਾਂਡਿਆਂ ਦੇ ਵਿੱਚ ਲੋਕ ਇਕੱਠਾ ਕਰਨ ਲੱਗ ਜਾਂਦੇ ਨੇ ਕਿ ਚਲੋ ਹੋ ਸਕਦਾ ਹੈ ਇੱਕ ਜਾਂ ਦੋ ਦਿਨਾਂ ਦਾ ਸਾਡਾ ਡੰਗ ਹੀ ਸਰ ਜਾਵੇ। ਇਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚਦੀ ਆ। ਪਹਿਲਾਂ ਪਹਿਲਾਂ ਤਾਂ ਲੋਕਾਂ ਨੂੰ ਮੌਕੇ ਤੋਂ ਭਜਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਇੱਥੋਂ ਹਟ ਜਾਓ, ਪਰ ਲੋਕ ਕਿੱਥੇ ਟਿਕਦੇ ਨੇ, ਭਾਵੇਂ ਕੋਈ ਗੱਡੀਆਂ ਦੇ ਵਿੱਚ ਹੋਣ, ਕੋਈ ਮੋਟਰਸਾਈਕਲ ਦੇ ਹੋਵੇ ਜਾਂ ਫਿਰ ਹੋਵੇ ਕੋਈ ਸਾਈਕਲ ਦੇ ਉੱਤੇ, ਤੇ ਜਿਹਦੇ ਹੱਥ ਜੋ ਵੀ ਕੰਟੇਨਰ ਹੁੰਦਾ, ਭਾਵੇਂ ਉਹ ਬਾਲਟੀ ਹੋਵੇ, ਬਾਲਟੀ ਦੇ ਵਿੱਚ ਦੁੱਧ ਭਰਨ ਲੱਗ ਜਾਂਦੇ ਨੇ। ਕਿਸੇ ਦੇ ਹੱਥ ਵਿੱਚ ਬੋਤਲ ਹੈ ਤੇ ਆਹ ਦੇਖੋ ਬੋਤਲਾਂ ਦੇ ਵਿੱਚ ਦੁੱਧ ਭਰਿਆ ਜਾ ਰਿਹਾ ਹੈ। ਤਾਂ ਇਸ ਵਕਤ ਸਭ ਦੀ ਇਹੀ ਇੱਛਾ ਕਿ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਲਏ ਜਾਣ, ਪਰ ਇੱਥੇ ਕਿਸੇ ਦਾ ਨੁਕਸਾਨ ਹੋ ਗਿਆ, ਉਹਨੂੰ ਨਹੀਂ ਧਿਆਨ ਵਿੱਚ ਰੱਖਿਆ ਜਾ ਰਿਹਾ। ਲੋਕਾਂ ਦੀ ਕੋਸ਼ਿਸ਼ ਇਹੀ ਹੈ ਕਿ ਅਸੀਂ ਦੁੱਧ ਨੂੰ ਇਕੱਤਰਿਤ ਕਰ ਲਈਏ, ਇਕੱਠਾ ਕਰ ਲਈਏ ਤੇ ਆਪੋ ਆਪਣੇ ਘਰੇ ਲੈ ਜਾਈਏ। ਹੁਣ ਇਹਦੇ ਵਿੱਚ ਵੀ ਦੋ ਥਿਉਰੀਆਂ ਨਿਕਲ ਕੇ ਆ ਰਹੀਆਂ ਨੇ। ਕੁਝ ਲੋਕ ਇਹ ਗੱਲ ਵੀ ਕਹਿ ਰਹੇ ਨੇ ਕਿ ਦੁੱਧ ਤਾਂ ਵੇਸਟ ਹੋ ਰਿਹਾ ਸੀ, ਇਸ ਕਰਕੇ ਠੀਕ ਹੈ ਜੇ ਕੋਈ ਗਰੀਬ ਭਰ ਕੇ ਲੈ ਗਿਆ ਤੇ ਇਹਦੇ ਵਿੱਚ ਗਲਤ ਵੀ ਨਹੀਂ ਹੈ। ਤਾਂ ਫਿਰ ਜੇਕਰ ਇੱਥੇ ਦੁੱਧ ਨੂੰ ਇਕੱਠਾ ਕਰਨਾ ਗਲਤ ਨਹੀਂ ਹੈ ਤਾਂ ਫਿਰ ਕਿਉਂ ਇੱਕ ਸਾਲ ਪਹਿਲਾਂ ਸਾਰੇ ਲੋਕ ਚੀਕਾਂ ਮਾਰ ਰਹੇ ਸੀ ਕਿ ਜਦੋਂ ਟਰੱਕ ਪਲਟ ਗਿਆ ਸੀ ਉਹਦੇ ਵਿੱਚੋਂ ਸੇਬ ਡਿੱਗ ਪਏ ਸੀ, ਤੇ ਜਿਹੜੇ ਲੋਕ ਸੇਬ ਚੱਕ ਚੱਕ ਕੇ ਆਪਣੇ ਘਰਾਂ ਨੂੰ ਲੈ ਕੇ ਗਏ ਸੀ ਫਿਰ ਉਹਨਾਂ ਨੂੰ ਲਾਹਨਤਾਂ ਕਿਉਂ ਪਾਈਆਂ ਜਾ ਰਹੀਆਂ ਸੀ? ਉਹ ਵੀ ਤਾਂ ਸੜਕ ਦੇ ਉੱਤੇ ਬਿਖਰੇ ਹੋਏ ਸੀ। ਸੜਕ ਦੇ ਉੱਤੇ ਬਿਖਰੇ ਹੋਣ ਕਰਕੇ ਜਿਹੜੇ ਹੋਰ ਵਾਹਨ ਜਾ ਰਹੇ ਸੀ ਉਹਨਾਂ ਨਾਲ ਵੀ ਤਾਂ ਸੇਬ ਖਰਾਬ ਹੋ ਜਾਣੇ ਸੀ, ਤੇ ਆਖਿਰਕਾਰ ਫੇਰ ਉਹ ਲੋਕ ਕਿਉਂ ਉਹਨਾਂ ਨੂੰ ਬਦਨਾਮ ਕਰ ਰਹੇ ਸੀ ਕਿ ਸੇਬ ਚੱਕ ਕੇ ਆਪਣੇ ਘਰਾਂ ਨੂੰ ਲੈ ਗਏ ਨੇ? ਤੇ ਇਸੇ ਤਰੀਕੇ ਦੇ ਨਾਲ ਕਈ ਵਾਰ ਅਸੀਂ ਇਹ ਵੀ ਚੀਜ਼ ਦੇਖਦੇ ਹਾਂ, ਜਦੋਂ ਪੈਟਰੋਲ ਜਾਂ ਫਿਰ ਡੀਜ਼ਲ ਦਾ ਟਰੱਕ ਪਲਟ ਜਾਂਦਾ ਹੈ ਫਿਰ ਤਾਂ ਉਹ ਵੀ ਲੋਕ ਸਹੀ ਹੋਏ ਜਿਹੜੇ ਲੋਕ ਪੈਟਰੋਲ ਔਰ ਡੀਜ਼ਲ ਇਕੱਠਾ ਕਰਕੇ ਲੈ ਕੇ ਜਾਂਦੇ ਨੇ। ਪਰ ਨਹੀਂ, ਜਿਸ ਤਰੀਕੇ ਦੇ ਨਾਲ ਚੋਰੀ ਚੋਰੀ ਹੀ ਹੁੰਦੀ ਹੈ, ਭਾਵੇਂ ਉਹ ਲੱਖ ਦੀ ਹੋਵੇ ਭਾਵੇਂ ਉਹ ਕੱਖ ਦੀ ਹੋਵੇ, ਇਸ ਕਰਕੇ ਚੋਰੀ ਨੂੰ ਚੋਰੀ ਹੀ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਭਾਵੇਂ ਸੇਬ ਚੋਰੀ ਕੀਤੇ ਹੋਣ, ਕਿਸੇ ਨੇ ਪੈਟਰੋਲ ਡੀਜ਼ਲ ਡੁੱਲਦਾ ਆਪਣੀਆਂ ਬੋਤਲਾਂ ਕੈਨੀਆਂ ਦੇ ਵਿੱਚ ਭਰਿਆ ਹੋਵੇ ਜਾਂ ਫਿਰ ਕੋਈ ਇਸ ਮੌਕੇ ਦੇ ਉੱਤੇ ਚੌਕਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਦੁੱਧ ਨੂੰ ਆਪਣੇ ਕੋਲ ਲਿਜਾ ਕੇ ਘਰਾਂ 'ਚ ਲੈ ਕੇ ਜਾ ਰਿਹਾ ਹੋਵੇ, ਚੋਰੀ ਚੋਰੀ ਹੀ ਹੁੰਦੀ ਹੈ, ਭਾਵੇਂ ਲੱਖ ਦੀ ਹੋਵੇ, ਭਾਵੇਂ ਕੱਖ ਦੀ ਹੋਵੇ, ਭਾਵੇਂ ਸਿਵਾਂ ਦੀ ਹੋਵੇ ਤੇ ਭਾਵੇਂ ਹੋਵੇ ਉਹ ਦੁੱਧ ਦੀ। ਹਾਦਸੇ ਇੱਕੋ ਵਰਗੇ ਨੇ। ਤਾਂ ਇਸ ਤਰੀਕੇ ਨਾਲ ਅਸੀਂ ਕਿਸੇ ਨੂੰ ਵੀ ਜਾਇਜ਼, ਸਹੀ ਜਾਂ ਗਲਤ ਨਹੀਂ ਠਹਿਰਾ ਸਕਦੇ, ਪਰ ਲੋਕਾਂ ਦੀ ਕੀ ਸਮਝ ਹੈ, ਲੋਕੀ ਕੀ ਸੋਚਦੇ ਆ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਜਿਸ ਤਰੀਕੇ ਦੇ ਨਾਲ ਇਹ ਤੇ ਇਹ ਦੁੱਧ ਦਾ ਭਰਿਆ ਹੋਇਆ ਟੈਂਕਰ ਪਲਟ ਜਾਂਦਾ ਹੈ ਤੇ ਉਸ ਦੇ ਵਿੱਚੋਂ ਲੋਕ ਦੁੱਧ ਇਕੱਠਾ ਕਰਕੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ, ਕੀ ਇਹ ਸਹੀ ਹੈ ਜਾਂ ਫਿਰ ਗਲਤ ਹੈ? ਖੁਦਾ ਨਾ ਖਾਸਤਾ ਕੁਛ ਇਸ ਤਰੀਕੇ ਦਾ ਹੋਵੇ ਕਿ ਇਹ ਦੁੱਧ ਹੀ ਖਰਾਬ ਹੋਵੇ ਤੇ ਲੋਕ ਇਸ ਤਰੀਕੇ ਦੇ ਨਾਲ ਚੋਰੀਆਂ ਕਰਕੇ ਦੁੱਧ ਨੂੰ ਘਰੇ ਲੈ ਕੇ ਜਾ ਰਹੇ ਨੇ, ਤਾਂ ਕਿੰਨੇ ਲੋਕ ਬਿਮਾਰ ਵੀ ਹੋ ਸਕਦੇ ਨੇ। ਤਾਂ ਹਾਲਾਂਕਿ ਇਹ ਦੁੱਧ ਖਰਾਬ ਨਹੀਂ ਹੋਣਾ, ਹਲੇ ਇਹ ਪਿੰਡਾਂ ਦੇ ਵਿੱਚੋਂ ਇਕੱਠਾ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਇਹਨੂੰ ਜਿਸ ਤਰੀਕੇ ਨਾਲ ਭਾਵੇਂ ਵੇਰਕਾ ਦੇ ਪਲਾਂਟ ਹੋਣ ਜਾਂ ਫਿਰ ਹੋਰ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਦੇ ਪਲਾਂਟ ਹੋਣ, ਪਲਾਂਟਾਂ ਵਿੱਚ ਲਿਜਾਇਆ ਜਾਂਦਾ ਹੈ। ਫਿਰ ਇਸ ਦੇ ਵਿੱਚ ਇੱਕ ਜੋ ਵੀ ਹੈਗਾ ਇੱਕ ਖਾਣ ਵਾਲੇ ਜਿਹੜੇ ਕੈਮੀਕਲ ਹੁੰਦੇ ਆ ਉਹ ਮਿਲਾਏ ਜਾਂਦੇ ਆ, ਪ੍ਰਜ਼ਰਵੇਟਿਵ, ਤਾਂ ਕਿ ਇਸ ਨੂੰ ਲੰਬੇ ਸਮੇਂ ਤੱਕ ਸੰਭਾਲਿਆ ਜਾਵੇ।
ਤਾਂ ਹਾਦਸਾ ਜ਼ਰੂਰ ਹੋਇਆ, ਲੋਕ ਦੁੱਧ ਇਕੱਠਾ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ। ਸਹੀ ਹੈ ਜਾਂ ਗਲਤ, ਲੋਕ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਪਰ ਇਹ ਵੀ ਹੈ ਕਿ ਜਦੋਂ ਅਸੀਂ ਡਰਾਈਵਰ ਜ਼ਖਮੀ ਆ ਉਹਦੇ ਨਾਲ ਵੀ ਗੱਲਬਾਤ ਕੀਤੀ ਤਾਂ ਡਰਾਈਵਰ ਨੇ ਦੱਸਿਆ
ਤੁਸੀਂ ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਅੰਬਾਲਾ ਜਾਣਾ। ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਾਹਾ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ, ਉਹਨੇ ਅਚਾਨਕ ਬ੍ਰੇਕ ਜਿਹੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਆ। ਠੀਕ ਆ। ਕੀ ਸੀਗਾ ਉਹ 'ਚ?
ਉਹ ਸਿੱਧਾ ਹੀ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਅ ਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਫਿਰ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤਾਂ ਮੇਰੇ ਹਿਸਾਬ ਨਾਲ ਕੋਈ ਬਾਈ ਤੇਈ ਚੌਵੀ ਹਜ਼ਾਰ ਲੀਟਰ ਹੋਏਗਾ।
ਹੈਂ?
ਤੇਈ ਚੌਵੀ ਹਜ਼ਾਰ ਲੀਟਰ ਹੋਏਗਾ ਸ਼ਾਇਦ।
ਤੇਈ ਚੌਵੀ ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੀ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਅੰਬਾਲਾ ਜਾਣਾ। ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ।
ਤਾਂ ਇਸੇ ਦੁੱਧ ਵਾਲੇ ਜੋ ਟੈਂਕਰ ਹੈ ਉਸ ਦਾ ਡਰਾਈਵਰ ਸੀ, ਡਰਾਈਵਰ ਨੇ ਸਾਫ਼ ਤੌਰ ਤੇ ਇਹ ਗੱਲ ਦੱਸੀ ਹੈ ਕਿ ਮੈਂ ਤਾਂ ਬੜੇ ਆਰਾਮ ਦੇ ਨਾਲ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਅੱਗੇ ਇੱਕੋ ਦਮ ਮੋਟਰਸਾਈਕਲ ਵਾਲੇ ਨੇ ਬ੍ਰੇਕ ਲਗਾ ਦਿੱਤੀ। ਉਸ ਨੂੰ ਬਚਾਉਂਦੇ ਹੋਏ ਦੁੱਧ ਦੇ ਕੈਂਟਰ ਵਾਲੇ ਡਰਾਈਵਰ ਨੇ ਵੀ ਬ੍ਰੇਕ ਲਗਾ ਦਿੱਤੀ, ਪਰ ਅੰਦਰ ਕਾਫੀ ਜ਼ਿਆਦਾ ਮਾਲ ਲੋਡ ਸੀਗਾ। ਘੱਟੋ ਘੱਟ ਦੱਸਿਆ ਜਾ ਰਿਹਾ ਕਿ ਪੱਚੀ ਹਜ਼ਾਰ ਲੀਟਰ ਦੇ ਕਰੀਬ ਦੁੱਧ ਇਸ ਟੈਂਕਰ ਦੇ ਵਿੱਚ ਲੋਡ ਸੀ। ਇਸ ਕਰਕੇ ਇੱਕੋ ਦਮ ਹਲੋਰਾ ਖਾ ਜਾਂਦਾ ਹੈ ਇਹ ਵੀ ਜਿਹੜਾ ਟੈਂਕਰ ਹੁੰਦਾ ਹੈ ਤੇ ਪਲਟ ਜਾਂਦਾ ਵੈ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਪੁਲਿਸ ਦੀ ਗੱਲ ਕਰੀਏ, ਪੁਲਿਸ ਦਾ ਸਾਫ਼ ਤੌਰ ਤੇ ਇਹ ਗੱਲ ਕਹਿਣਾ ਹੈ ਕਿ ਜਿਹੜਾ ਡਰਾਈਵਰ ਹੈ ਇਸ ਦੁੱਧ ਦੇ ਟੈਂਕਰ ਦਾ, ਉਸ ਨੂੰ ਨੀਂਦ ਆ ਜਾਂਦੀ ਹੈ, ਨੀਂਦ ਦੀ ਝਪਕੀ ਆ ਜਾਂਦੀ ਹੈ, ਇਸ ਕਰਕੇ ਡਿਵਾਈਡਰ ਤੇ ਚੜ੍ਹ ਜਾਂਦਾ ਟੈਂਕਰ ਤੇ ਉਸ ਤੋਂ ਬਾਅਦ ਪਲਟ ਜਾਂਦਾ। ਹਾਲਾਂਕਿ ਕੀ ਸੱਚ ਹੈ ਕੀ ਝੂਠ ਹੈ ਜਾਂਚ ਤੋਂ ਬਾਅਦ ਪਤਾ ਚੱਲ ਜਾਵੇਗਾ, ਲੇਕਿਨ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਟਾਲੇ ਵਾਲੀ ਸਾਈਡ ਤੋਂ ਇਹ ਜੋ ਦੁੱਧ ਦਾ ਭਰਿਆ ਹੋਇਆ ਟੈਂਕਰ ਆ ਰਿਹਾ ਸੀ ਤੇ ਅੱਗੇ ਇਹ ਬਟਾਲੇ ਤੋਂ ਯਾਨੀ ਕਿ ਨਿਕਲਿਆ ਸੀਗਾ ਤੇ ਇਹਦਾ ਜਲੰਧਰ ਲੁਧਿਆਣਾ ਰੋਡ ਦੇ ਉੱਤੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਅੱਗੇ ਅੰਬਾਲੇ ਤੱਕ ਜਾਣਾ ਸੀ, ਯਾਨੀ ਬਟਾਲੇ ਤੋਂ ਲੈ ਕੇ ਅੰਬਾਲੇ ਤੱਕ ਜਾਣਾ ਸੀਗਾ, ਲੇਕਿਨ ਰਸਤੇ ਦੇ ਵਿੱਚ ਹੀ ਗੁਰਾਇਆ Phillaur ਦੇ ਵਿਚਾਲੇ ਸੈਂਟਰ ਦੇ ਵਿੱਚ ਇਸ ਟੈਂਕਰ ਦਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇੰਨੀ ਗਨੀਮਤ ਰਹੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਹੋਇਆ, ਕਿਉਂਕਿ ਦੱਸਿਆ ਜਾ ਰਿਹਾ ਕਿ ਕਰੀਬ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਲੀਟਰ ਦੁੱਧ ਸੀਗਾ ਤੇ ਉਹ ਜਿਹੜਾ ਦੁੱਧ ਵਾ ਡਿੱਗ ਜਾਂਦਾ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਦੁੱਧ ਤਾਂ ਡੁੱਲ ਰਿਹਾ ਸੀ, ਅਸੀਂ ਇਸ ਕਰਕੇ ਲੈ ਗਏ, ਪਰ ਜ਼ਰਾ ਦੇਖੋ ਜਿੰਨੇ ਵੀ ਲੋਕ ਨੇ ਦੁੱਧ ਨੂੰ ਕੈਨੀਆਂ ਦੇ ਵਿੱਚ ਭਰ ਭਰ ਕੇ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ, ਬੋਤਲਾਂ 'ਚ ਲੈ ਕੇ ਜਾ ਰਹੇ ਨੇ, ਪਰ ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਵਿਅਕਤੀ ਨੇ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜਾ ਜਿੱਥੋਂ ਦੁੱਧ ਦੀ ਲੀਕੇਜ ਹੋ ਰਹੀ ਹੈ, ਜਿਹੜਾ ਢੱਕਣ ਖੁੱਲ੍ਹ ਗਿਆ, ਜਿਹੜਾ ਟੌਪ ਦੇ ਉੱਤੇ ਹੁੰਦਾ ਟਰੱਕ ਦੇ, ਉਸ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਕਿ ਦੁੱਧ ਦੀ ਵੇਸਟੇਜ ਨਾ ਹੋਵੇ। ਨਹੀਂ, ਪਰ ਕੋਸ਼ਿਸ਼ ਇਹੀ ਸੀ ਕਿ ਵੇਸਟੇਜ ਹੋ ਰਹੀ ਹੈ, ਕੋਈ ਨਹੀਂ, ਪਰ ਅਸੀਂ ਵੀ ਇਸ ਦੇ ਵਿੱਚੋਂ ਕੁਝ ਨਾ ਕੁਝ ਫਾਇਦਾ ਖੱਟ ਲਈਏ। ਇਸੇ ਕਰਕੇ ਲੋਕ ਜਿਹਦੇ ਹੱਥ ਵਿੱਚ ਜੋ ਵੀ ਆਇਆ, ਜਿਹਦੇ ਹੱਥ ਵਿੱਚ ਬਾਲਟੀ ਆਈ ਉਹ ਬਾਲਟੀ ਦੇ ਵਿੱਚ ਦੁੱਧ ਭਰ ਰਿਹਾ, ਜਿਹਦੇ ਹੱਥ ਵਿੱਚ ਡੱਬਾ ਆ ਗਿਆ ਉਹ ਡੱਬੇ ਦੇ ਵਿੱਚ ਭਰ ਰਿਹਾ, ਜਿਹਦੇ ਹੱਥ ਵਿੱਚ ਬੋਤਲ ਆ ਗਈ ਉਹ ਬੋਤਲ ਦੇ ਵਿੱਚ ਦੁੱਧ ਭਰ ਕੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾ ਰਿਹਾ। ਇਸ ਕਰਕੇ ਹੁਣ ਜ਼ਰਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਜਿਹੜੇ ਲੋਕ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਕੀ ਸਮਝਦੇ ਹੋ ਕਿ ਜੋ ਕੁਝ ਵੀ ਇਹ ਹੋ ਰਿਹਾ ਹੈ, ਜਿਸ ਤਰੀਕੇ ਨਾਲ ਦੁੱਧ ਦੀ ਇੱਥੇ ਲੁੱਟ ਮਚਾਈ ਜਾ ਰਹੀ ਹੈ, ਕੀ ਇਹ ਸਹੀ ਹੈ, ਕੀ ਇਸ ਨੂੰ ਗਲਤ ਨਹੀਂ ਠਹਿਰਾਇਆ ਜਾਣਾ ਚਾਹੀਦਾ? ਤੁਹਾਡੀ ਕੀ ਸਮਝ ਕਹਿੰਦੀ ਹੈ? ਕਿਉਂਕਿ ਤੁਸੀਂ ਸਮਝਦਾਰ ਲੋਕ ਹੋ, ਇਸ ਵਕਤ ਜਿਹੜੀ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਤੁਹਾਡੀ ਰਾਏ ਬੜੀ ਕੀਮਤੀ ਹੈ। ਤੁਸੀਂ ਕੀ ਸੋਚਦੇ ਹੋ ਕਿ ਇਹ ਸਹੀ ਹੈ ਜਾਂ ਫਿਰ ਗਲਤ ਹੈ? ਕਿਉਂਕਿ ਇਸ ਤੋਂ ਪਹਿਲਾਂ ਇੱਕ ਵੀਡੀਓ ਤੁਹਾਨੂੰ ਯਾਦ ਹੋਊਗਾ ਸਾਲ ਕੁ ਪਹਿਲਾਂ ਵੀ ਕਿਸ ਤਰੀਕੇ ਨਾਲ ਟਰੱਕ ਪਲਟ ਗਿਆ ਸੀ, ਕਸ਼ਮੀਰ ਤੋਂ ਆਇਆ ਸੀ, ਉਹ ਟਰੱਕ ਦੇ ਵਿੱਚ ਜਿਹੜੇ ਸੇਬ ਸੀ ਸੜਕ ਦੇ ਉੱਤੇ ਖਿੰਡ ਗਏ ਸੀ ਤੇ ਲੋਕਾਂ ਨੇ ਉਹ ਵੀ ਚੱਕ ਚੱਕ ਕੇ ਘਰੇ ਲੈ ਗਏ ਸੀ। ਹਾਲਾਂਕਿ ਖਿੰਡੇ ਤਾਂ ਉਹ ਵੀ ਸੜਕ ਦੇ ਵਿਚਾਲੇ ਹੋਏ ਸੀ, ਉੱਤੋਂ ਦੀ ਹੋਰ ਕੋਈ ਗੱਡੀਆਂ, ਟਰੱਕ, ਮੋਟਰਸਾਈਕਲ ਲੰਘ ਰਹੇ ਸੀ ਤਾਂ ਉਹ ਜਿਹੜੇ ਸਿਓ ਸੀ, ਸੈਪਲ ਸੀ, ਖਰਾਬ ਹੋ ਸਕਦੇ ਸੀ, ਤਾਂ ਲੋਕ ਉਹਨਾਂ ਸਿਓਆਂ ਨੂੰ ਚੱਕ ਕੇ ਘਰਾਂ ਨੂੰ ਲੈ ਗਏ ਸੀ। ਤਾਂ ਲੋਕਾਂ ਨੇ ਬੜੀਆਂ ਲਾਹਣਤਾਂ ਪਾਈਆਂ ਕਿ ਇਹ ਚੀਜ਼ ਗਲਤ ਹੋ ਰਹੀ ਹੈ, ਇਹ ਨਹੀਂ ਚੱਕਣਾ ਚਾਹੀਦਾ ਸੀ। ਤੇ ਹੁਣ ਜਦੋਂ ਦੁੱਧ ਡੁੱਲ ਰਿਹਾ ਹੈ, ਵੇਸਟੇਜ ਇੱਥੇ ਭਾਵੇਂ ਹੋ ਰਹੀ ਹੈ, ਪਰ ਕੀ ਇਸ ਨੂੰ ਇਸ ਤਰੀਕੇ ਦੇ ਨਾਲ ਚੁੱਕ ਕੇ ਆਪੋ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਣਾ, ਆਪਣੇ ਡੰਗ ਸਾਰਨ ਦੀ ਕੋਸ਼ਿਸ਼ ਕਰਨਾ, ਕੀ ਇਹ ਸਹੀ ਹੈ ਜਾਂ ਫਿਰ ਗਲਤ ਹੈ? ਕਮੈਂਟ ਕਰਕੇ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਪਰ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੁਰਾਇਆ Phillaur ਜਿਹੜਾ ਰੋਡ ਹੈ ਉੱਥੇ ਹਾਦਸੇ ਦਾ ਸ਼ਿਕਾਰ ਹੋਇਆ। ਬਟਾਲੇ ਤੋਂ ਕੈਂਟਰ ਚੱਲਿਆ ਸੀ ਤੇ ਅੰਬਾਲੇ ਜਾਣਾ ਸੀ, ਕਰੀਬ ਪੱਚੀ ਹਜ਼ਾਰ ਲੀਟਰ ਦੇ ਵਿੱਚ ਕੈਂਟਰ ਦੇ ਵਿੱਚ ਦੁੱਧ ਸੀਗਾ, ਪਰ ਪਲਟ ਜਾਂਦਾ, Accident ਹੋ ਜਾਂਦਾ। ਤੇ ਇੱਕ ਜੋ ਟੈਂਕਰ ਦਾ ਜੋ ਡਰਾਈਵਰ ਸੀ ਉਹ ਤਾਂ ਸਾਫ਼ ਤੌਰ ਤੇ ਕਹਿ ਰਿਹਾ ਸੀ ਕਿ ਮੈਂ ਤਾਂ ਮੋਟਰਸਾਈਕਲ ਵਾਲੇ ਨੌਜਵਾਨ ਨੂੰ ਬਚਾ ਰਿਹਾ ਸੀ, ਉਹਨੇ ਬ੍ਰੇਕ ਮਾਰ ਦਿੱਤੀ ਤੇ ਇਸ ਕਰਕੇ ਹਲੋਰੇ ਖਾ ਕੇ ਸਾਡਾ ਵੀ ਟੈਂਕਰ ਪਲਟ ਗਿਆ। ਤੇ ਉਸ ਤੋਂ ਬਾਅਦ ਜਦ ਪੁਲਿਸ ਮੌਕੇ ਤੇ ਆਂਦੀ ਹੈ, ਪੁਲਿਸ ਕਹਿੰਦੀ ਹੈ ਕਿ ਜਿਹੜਾ ਡਰਾਈਵਰ ਹੈ ਉਹਦੀ ਨੀਂਦ ਦੀ ਝਪਕੀ ਲੱਗ ਗਈ ਸੀ, ਇਸ ਕਰਕੇ ਇਹ ਹਾਦਸਾ ਹੋਇਆ ਵੈ। ਖੈਰ ਹਾਦਸੇ ਦੇ ਕਾਰਨ ਭਾਵੇਂ ਕੁਝ ਵੀ ਹੋਣ, ਲੇਕਿਨ ਹਾਦਸੇ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਹੋਰ ਵੀ ਜ਼ਿਆਦਾ ਆਪਣੇ ਆਪ ਦੇ ਵਿੱਚ ਕੁਝ ਨਾ ਕੁਝ ਬਿਆਨ ਕਰ ਰਹੀਆਂ ਨੇ। ਕਿ ਇਸ ਨੂੰ ਵੀ ਚੋਰੀ ਦੇ ਵਿੱਚ ਦਰਜ ਕੀਤਾ ਜਾਣਾ ਚਾਹੀਦਾ, ਕਿ ਇਹ ਚੋਰੀ ਕੀਤੀ ਜਾ ਰਹੀ ਹੈ? ਸਾਹਮਣੇ ਪੁਲਿਸ ਵੀ ਹੈ, ਹਾਲਾਂਕਿ ਕਈ ਨੌਜਵਾਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ ਪੁਲਿਸ, ਪਰ ਹੁਣ ਤੁਹਾਨੂੰ ਅਸੀਂ ਪੁਲਿਸ ਦਾ ਰਿਐਕਸ਼ਨ ਵੀ ਸੁਣਾ ਦੇਵਾਂਗੇ ਕਿ ਪੁਲਿਸ ਕੀ ਕੁਝ ਕਹਿ ਰਹੀ ਹੈ। ਪੁਲਿਸ ਨੇ ਇਹ ਵੀ ਕਿਹਾ ਸੀ ਕਿ ਅਸੀਂ ਹੀ ਲੋਕਾਂ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਦੁੱਧ ਲੈ ਜਿਓ, ਵੈਸੇ ਵੀ ਵੇਸਟ ਹੋ ਰਿਹਾ ਹੈ। ਤਾਂ ਜ਼ਰਾ ਸੁਣੋ ਪੁਲਿਸ ਕੀ ਕਹਿ ਰਹੀ ਹੈ ਇਸ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ।
ਅੰਬਾਲਾ ਜੀ।
ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਠੀਕ ਹੈ ਜੀ। ਠੀਕ ਹੈ। ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਉਹ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ, ਤੇ ਉਹਨੂੰ ਅਸੀਂ ਸਿਵਲ ਹਸਪੀਟਲ Phillaur ਦਾਖਲ ਕਰਵਾਇਆ ਹੈ।
ਹਾਂਜੀ। ਓਕੇ। ਕਿੱਦਾਂ ਦੇ ਹਾਲਾਤ ਆ?
ਉਹਦਾ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ,
ਇਹਦਾ ਦੁੱਧ ਦਾ ਕਰ- ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ, ਤੇ ਦੁੱਧ ਜਿਹੜਾ ਰੁੜਦਾ ਆ ਇਹਦਾ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ।
ਹਾਂ।